ਅੱਜ ਜਿਹੜਾ ਮੁੱਦਾ ਬੜਾ ਗੰਭੀਰ ਮੁੱਦਾ ਵਾ। ਪਿਛਲੇ ਦਿਨੀਂ ਕਾਫੀ ਸਮੇਂ ਤੋਂ ਇੱਕ ਤਹਿਸੀਲ ਦੇ ਵਿੱਚ ਇੱਕ ਸੁਖੀਆਬਾਦ ਦੇ ਅੰਦਰ ਜ਼ਮੀਨ ਸੀ ਨੱਬੇ ਮਰਲੇ, ਜਿਹਦੇ ਵਿੱਚ ਦੋ ਭਾਈਵਾਲ ਸੀਗੇ ਪੰਤਾਲੀ ਪੰਤਾਲੀ ਮਰਲੇ ਦੇ, ਜਿਹਦੇ ਵਿੱਚ ਜਸਵੀਰ ਨਾਮ ਦਾ ਲੜਕਾ, ਜਿਸ ਦੀ ਵਾਈਫ ਆਰਤੀ ਔਰ ਉਹਨਾਂ ਦੇ ਫਾਦਰ ਸਾਹਿਬ ਨਾਲ ਬੈਠੇ, ਉਹਨਾਂ ਦੀ ਬੇਟੀ ਆ। ਇਹਨਾਂ ਦੇ ਨਾਂ ਤੇ ਜਦੋਂ ਇਹਨਾਂ ਨੂੰ ਪਤਾ ਲੱਗਾ, ਇਹ ਵਸੀਅਤ ਕਰਾਉਣ ਲਈ ਉੱਥੇ ਐਪਲੀਕੇਸ਼ਨ ਦਿੱਤੀ, ਪੰਤਾਲੀ ਮਰਲੇ ਉਹਦੇ ਨਾਂ ਤੇ, ਪੰਤਾਲੀ ਮਰਲੇ ਉਹਦੇ ਨਾਂ ਤੇ। ਉਹਦੀ ਜਦੋਂ ਡੈਥ ਹੋ ਗਈ, ਉਸ ਤੋਂ ਬਾਅਦ ਜਦੋਂ ਅਸੀਂ ਵਸੀਅਤ ਇਹਨਾਂ ਦੇ ਨਾਂ ਤੇ ਕਰਾਉਣ ਲਈ ਐਪਲੀਕੇਸ਼ਨ ਦਿੱਤੀ ਤਾਂ ਇੰਤਕਾਲ ਚੜ੍ਹਾਉਣ ਲਈ ਦਿੱਤਾ, ਤਾਂ ਤਕਰੀਬਨ ਦੋ ਮਹੀਨੇ ਸਾਨੂੰ ਲੱਗ ਗਏ। ਜਦੋਂ ਦੋ ਮਹੀਨੇ ਬਾਅਦ ਅਸੀਂ ਉੱਥੇ ਜਾ ਕੇ ਇੰਤ ਐਫ ਦੀ ਫਰਦ ਦੀ ਕਾਪੀ ਕਢਾ ਰਹੇ ਹਾਂ ਤੇ ਸਾਨੂੰ ਪਤਾ ਲੱਗ ਰਿਹਾ ਜਿਹੜਾ ਸ਼ੁਭਮ ਨਾਮ ਦਾ ਦੂਸਰਾ ਲੜਕਾ ਸੀਗਾ, ਉਹਦੇ ਨਾਂ ਤੇ ਪਚਾਸੀ ਮਰਲੇ ਔਰ ਜਸਵੀਰ ਦੇ ਨਾਂ ਤੇ ਪੰਜ ਮਰਲੇ, ਜਿਹੜੀ ਅੰਦਰੋਂ ਹੇਰਾਫੇਰੀ ਕਰਕੇ ਵੀ ਦੇਖੋ, ਥੋੜੇ ਦਿਨ ਹੀ ਪਹਿਲਾਂ, ਆ ਦੋ ਚਾਰ ਦਿਨ ਪਹਿਲਾਂ ਤੁਸੀਂ ਮੀਡੀਆ ਸਾਰੇ ਵੀਰ ਮੇਰੇ ਉੱਥੇ ਇਕੱਠੇ ਸੀ ਤਹਿਸੀਲੇ, ਮਾਨਯੋਗ ਜਿਹੜੇ ਐਮਐਲਏ ਸਾਹਿਬ Bram Shanker Jimpa ਜੀ, ਉਹਨਾਂ ਨੇ ਇੱਕ ਖੁੱਲ੍ਹਾ ਦਰਬਾਰ ਲਾਇਆ ਵੀ ਤਹਿਸੀਲ ਦੇ ਅੰਦਰ ਕੀ ਕੀ ਹੋ ਰਿਹਾ, ਕੀ ਕੀ ਨਹੀਂ ਹੋ ਰਿਹਾ ਨਾ। ਕੀ ਇਹ ਮਸਲਾ ਉਹਨਾਂ ਦੇ ਧਿਆਨ ਦੇ ਵਿੱਚ ਨਹੀਂ ਹੈਗਾ? ਇਹ ਮਸਲਾ ਉਹਨਾਂ ਦੇ ਪੂਰਾ ਧਿਆਨ ਦੇ ਵਿੱਚ ਵਾ ਔਰ ਉਹਨਾਂ ਦੇ ਸੱਜੇ ਖੱਬੇ ਜਿਹੜੇ ਆ, ਉਹਨਾਂ ਦੇ ਹੀ ਕਹੇ ਕਾਰਨਾਮਾ ਵਾ, ਉਹਨਾਂ ਨੇ ਹੀ ਇਹ ਕਾਰਨਾਮਾ ਕੀਤਾ। ਅੰਦਰ ਤਹਿਸੀਲਦਾਰ, ਪਟਵਾਰੀ, ਆਰਸੀ ਨਾਲ ਸਾਰਿਆਂ ਨਾਲ ਮਿਲ ਕੇ ਜਿਹੜਾ ਇਹ ਮਸਲਾ ਹੋਇਆ। ਦੇਖੋ, ਤੁਸੀਂ ਜਾਇਜ਼ ਕੰਮ ਕਰਾਉਣ ਜਾਓਗੇ ਨਾ, ਮੇਰੇ ਖਿਆਲ ਨਾਲ ਔਰ ਤੁਹਾਨੂੰ ਛੇ ਮਹੀਨੇ ਜਾਂ ਸਾਲ ਲੱਗ ਜਾਣਾ। ਜਿਹੜਾ ਨਜਾਇਜ਼ ਕੰਮ ਆ, ਉਹ ਦੋ ਦਿਨਾਂ 'ਚ ਹੋ ਰਿਹਾ ਵਾ। ਇਹ ਸਰਕਾਰ ਨੇ ਕਿਹੜਾ ਪ੍ਰੋਟੋਕੋਲ ਨਵਾਂ ਸ਼ੁਰੂ ਕੀਤਾ? ਲੋਕਤੰਤਰ ਦਾ ਘਾਣ ਕਰ ਰਹੇ ਆ। ਔਰ ਵਿਧਾਇਕ ਸਾਹਿਬ ਕਹਿ ਰਹੇ ਵੀ ਕੋਈ ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਬੈਰ। ਕੀ ਤੁਹਾਡੇ ਆਪਣੇ ਮਨ ਤੇ ਹੱਥ ਰੱਖ ਕੇ ਕਹੋ ਵੀ ਤੁਹਾਨੂੰ ਇਸ ਮਸਲੇ ਦਾ ਨਹੀਂ ਪਤਾ? ਤੁਹਾਨੂੰ ਤਾਂ ਦੂਏ ਦਿਨ ਹੀ ਪਤਾ ਲੱਗ ਗਿਆ ਜਿਸ ਦਿਨ ਇੱਕ ਆਈ ਉੱਥੇ ਖੱਪ ਪਾਈ ਸੀਗੀ। ਫਿਰ ਜਿਹੜਾ ਇਹ ਕੰਮ ਉਹਨਾਂ ਨੇ, ਤਹਿਸੀਲਦਾਰ ਨੇ ਸਾਨੂੰ ਵਿਸ਼ਵਾਸਨ ਦਿੱਤਾ, ਜਿਹੜਾ ਭੀਮ ਸੈਨ ਹੈ, ਦੇਖੋ ਉਹਨਾਂ ਦੀ ਰਜ਼ਾ ਤੋਂ ਬਗੈਰ ਜਿਹੜਾ ਇਹ ਕੰਮ ਨਹੀਂ ਹੋ ਸਕਦਾ ਸੀ। ਅਸੀਂ ਜਿਹੜੀਆਂ ਐਪਲੀਕੇਸ਼ਨਾਂ ਸੀਐਮ ਸਾਹਿਬ ਨੂੰ, ਮਾਨਯੋਗ ਐਸਐਸਪੀ ਹੁਸ਼ਿਆਰਪੁਰ ਜੀ ਨੂੰ, ਡੀਸੀ ਸਾਹਿਬ ਨੂੰ, ਫਿਰ ਰੈਵਨਿਊ ਮਹਿਕਮੇ ਨੂੰ, ਵਿਜੀਲੈਂਸ ਨੂੰ, ਸਾਰਿਆਂ ਨੂੰ ਪਾਤੀਆਂ, ਆਨਲਾਈਨ ਹੋ ਗਈਆਂ। ਔਰ ਅੱਜ ਦੋ ਮਹੀਨੇ ਤੋਂ ਤਕਰੀਬਨ ਉੱਪਰ ਹੋ ਗਿਆ ਵੀ ਜਿਹੜੀ ਇਨਕੁਆਰੀ ਆ ਡੀਐਸਪੀ ਸਤਨਾਮ ਸਿੰਘ ਜੀ, ਜਿਹੜੇ ਵੂਮਨ ਵਿੰਗ ਦੇ ਵਿੱਚ ਵਹਿੰਦੇ ਆ, ਉਹਨਾਂ ਦੇ ਕੋਲ ਚੱਲ ਰਹੀ ਆ। ਅਸੀਂ ਐਪਲੀਕੇਸ਼ਨ ਤਾਂ ਦਿੱਤੀ ਤੁਹਾਨੂੰ, ਅੱਜ ਆਹ ਤੁਹਾਨੂੰ ਦਾ ਦਿਖਾਨਾ ਹੈ। ਇਹ ਐਪਲੀਕੇਸ਼ਨ ਦਿੱਤੀ ਅਸੀਂ ਤੇਰਾਂ ਨੌ ਵੀਹ ਸੌ ਪੱਚੀ ਦੀ।
ਔਰ ਅਸੀਂ ਸਾਰੇ ਡਾਕੂਮੈਂਟਸ ਨਾਲ ਲਾਏ ਪਏ ਆ ਵੀ ਜਿਹੜੇ ਜਿਹੜੇ ਜਿੱਦਾਂ ਜਿੱਦਾਂ ਫਰਦਾਂ ਇਹ ਇੰਤਕਾਲ ਜਿਹੜਾ ਪਹਿਲਾਂ ਜਸਵੀਰ ਦੇ ਨਾਂ ਤੇ ਬੋਲਦਾ ਸੀ, ਬਾਅਦ ਚੋਂ ਕਿੱਦਾਂ ਸ਼ੁਭਮ ਦੇ ਨਾਂ ਤੇ ਹੋਇਆ। ਉਸ ਤੋਂ ਬਾਅਦ ਦੁਬਾਰਾ ਇਹਨਾਂ ਨੇ ਚਲੋ ਇੱਕ ਕੰਮ ਕੀਤਾ ਵੀ ਇਹਨਾਂ ਨੇ ਸਾਨੂੰ ਆਸ਼ਵਾਸਨ ਦੇ ਕੇ ਜਿਹੜਾ ਆਰਤੀ ਦੇ ਔਰ ਉਹਦੇ ਪਰਿਵਾਰ ਦੇ ਨਾਂ ਤੇ ਜਿਹੜਾ ਵਸੀਅਤ ਇੰਤਕਾਲ ਕਰਤੀ। ਪਰ ਮਸਲਾ ਗੱਲ ਇਹ ਆ, ਸਵਾਲ ਇਹ ਚੱਕਿਆ ਜਾਂਦਾ ਵੀ ਬਦਲਾਅ ਦਾ ਨਾਂ ਤਾਂ ਲੈਂਦੇ ਇਹ ਇਹ ਬਦਲਾਅ ਕਿਹੜਾ ਕਰਦੇ? ਤਹਿਸੀਲ ਦੇ ਅੰਦਰ ਜਿਹੜੇ ਪੇਪਰ, ਉਹਨਾਂ ਦਾ ਬਦਲਾਅ ਕਰਦੇ? ਹਾਂਜੀ।
ਓਰੀਜਨਲ ਵਸੀਅਤ ਜਿਹੜੀ ਹੋਈ ਆ, ਕਿਹਦੇ ਵਿੱਚ ਸੀਗੀ?
ਹਾਂਜੀ। ਹੁਣ ਸਾਡੇ ਕੋਲ ਆ, ਹੁਣ ਇਹਨਾਂ ਦੇ ਕੋਲ ਆ, ਪਰਿਵਾਰ ਕੋਲ।
ਉਹਨਾਂ ਫੋਟੋ ਕਾਪੀ ਦਾ ਤੇ ਕਰਤਾ।
ਉਹੀ ਤਾਂ ਸਰ ਸਵਾਲ ਆ ਸਾਡਾ, ਉਹੀ ਤਾਂ ਸਾਡਾ ਕੁਐਸਚਨ ਆ। ਅਸੀਂ ਡੀਐਸਪੀ ਸਾਹਿਬ ਨੂੰ ਇਹੀ ਤਾਂ ਗੱਲ ਪੁੱਛ ਕਹਿੰਦੇ ਪਏ ਵੀ ਇਹ ਕਾਗਜ਼ ਹੋਏ ਕਿੱਦਾਂ ਚੇਂਜ?
ਲੱਗਦਾ ਮਿਲੀ ਭੁਗਤਣਾ।
ਮਿਲੀ ਭਗਤ ਸਰ, ਦੇਖੋ ਹਰੇਕ ਦੀ ਮਿਲੀ ਭਗਤ, ਥੱਲੇ ਤੋਂ ਲੈ ਕੇ ਉੱਪਰ ਤੱਕ, ਸੰਤਰੀ ਤੋਂ ਲੈ ਕੇ ਮੰਤਰੀ ਤੱਕ। ਸਾਡਾ ਸਵਾਲ ਇਹੀ ਆ ਵੀ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਇਹਨਾਂ ਦਾ ਹੱਕ ਇਹਨਾਂ ਦੇ ਕੋਲ ਰਹਿਣਾ ਚਾਹੀਦਾ। ਔਰ ਸਾਨੂੰ ਸੂਤਰਾਂ ਰਾਹੀਂ ਇਹ ਵੀ ਜਾਣਕਾਰੀ ਮਿਲੀ ਵੀ ਇਹ ਬੰਦੇ ਜਿਹੜੇ ਆ, ਪੰਜ ਸੱਤ ਜਣੇ ਹੈਗੇ ਆ, ਇਹ ਕੋਈ ਜੇਲ੍ਹ 'ਚ ਗੈਂਗਸਟਰਾਂ ਦੇ ਨਾਲ ਲਿੰਕ ਕਰਕੇ ਕੋਈ ਜਾਨੀ ਮਾਲੀ ਨੁਕਸਾਨ ਵੀ ਪਹੁੰਚਾ ਸਕਦੇ। ਉਹ ਅਸੀਂ ਮਾਨਯੋਗ ਐਸਐਸਪੀ ਸਾਹਿਬ ਨੂੰ ਅਸੀਂ ਜਿਹੜਾ ਲਿਖਤ 'ਚ ਨਾਮ ਉਹਨਾਂ ਦੇ ਦੇ ਦੇਣੇ ਆ। ਅਗਰ ਕੱਲ੍ਹ ਨੂੰ ਸਾਨੂੰ ਚ ਇੱਥੇ ਕਿਸੇ ਨੂੰ ਵੀ ਜਾਂ ਇਸ ਲੜਕੀ ਦੇ ਨੂੰ, ਲੜਕੀ ਦੇ ਪਰਿਵਾਰ ਨੂੰ, ਸਾਨੂੰ ਕਿਸੇ ਨੂੰ ਵੀ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਉਹਦੇ ਜ਼ਿੰਮੇਵਾਰ ਇਹੀ ਬੰਦੇ ਹੋਣਗੇ। ਔਰ ਗੱਲ ਕਰੀਏ ਡੀਐਸਪੀ ਸਾਹਿਬ ਦੀ, ਡੀਐਸਪੀ ਸਾਹਿਬ ਕਹਿੰਦੇ ਸਮਝੌਤਾ ਕਰ ਲਓ। ਕਿਸ ਚੀਜ਼ ਦਾ ਸਮਝੌਤਾ ਕਰ ਲਈਏ ਅਸੀਂ? ਲਗਾਤਾਰ ਦੋ ਮਹੀਨੇ ਹੋ ਗਏ, ਅਸੀਂ ਰੋਜ਼ ਜਾ ਰਹੇ ਹਾਂ, ਡੀਐਸਪੀ ਸਾਹਿਬ ਨੂੰ ਫੋਨ ਕਰ ਰਹੇ ਹਾਂ, ਫੋਨ ਨਹੀਂ ਚੱਕਦੇ ਕਦੀ। ਬਸ ਬ੍ਰਦਰ ਮੈਂ ਇੱਧਰ ਆ ਗਿਆ, ਮੈਂ ਬ੍ਰਦਰ ਉੱਧਰ ਆ ਗਿਆ। ਸਮਝੌਤਾ ਕਿਸ ਚੀਜ਼ ਦਾ? ਸਰਕਾਰੀ ਕਾਗਜ਼ਾਂ ਦੇ ਨਾਲ ਸਰਕਾਰੀ ਕਾਗਜ਼ਾਂ ਦੇ ਨਾਲ ਛੇੜਖਾਨੀ, ਇਹ ਸਮਝੌਤਾ ਕਰਨਾ ਵਾ?
ਨਹੀਂ ਲੱਗਦਾ ਪ੍ਰੈਸ਼ਰ ਜਿਹੜੇ ਕਰਕੇ।
ਸਰ, ਪੋਲੀਟੀਕਲ ਪ੍ਰੈਸ਼ਰ ਜੀ, ਮੈਂ ਤੁਹਾਨੂੰ ਦੱਸਦਾ, ਜਿਹੜਾ ਵਿੱਚ ਇੱਕ ਲੜਕਾ ਆਰਸੀ ਆ, ਕਲਰਕ ਜਿਹੜਾ ਵਾ, ਉਹ ਕਹਿੰਦਾ ਵੀ ਮੇਰੇ ਕੋਲ ਇੱਕ ਬੰਦਾ ਸ਼ਖਸ ਆਇਆ ਵਿਧਾਇਕ ਦਾ, ਵਿਧਾਇਕ ਜੀ ਨਾਲ ਮੇਰੇ ਫੋਨ ਤੇ ਗੱਲ ਕਰਾਈ। ਉਹਨਾਂ ਨੇ ਕਿਹਾ ਕੰਮ ਦੇਖ ਲੈ ਯਾਰ, ਕੀ ਕਰਨਾ ਕਰ ਦੇ। ਕਹਿੰਦਾ ਮੈਂ ਉਹਦੇ ਕਹੇ ਤੇ ਕਰ ਦਿੱਤਾ। ਮੈਂ ਹੁਣ ਨਾ ਇਨਡਾਇਰੈਕਟਲੀ ਨਹੀਂ ਲੈ ਸਕਦਾ ਨਾ।
ਪਤਾ ਹੀ ਹੋਊਗਾ, ਗਲਤ ਕੰਮ ਹੈ।
ਹਾਂ, ਨੈਚੁਰਲੀ ਗੱਲ ਆ। ਦੇਖੋ, ਬਿਨਾਂ ਪੈਸੇ ਤੋਂ ਜਾਂ ਕਿਸੇ ਲਾਲਚ ਤੋਂ ਤਾਂ ਕੰਮ ਇਹ ਹੋਇਆ ਨਹੀਂ ਹੈਗਾ। ਕੋਈ ਕੰਮ ਛੋਟਾ ਤਾਂ ਹੈ ਨਹੀਂ। ਦੇਖੋ, ਰਿਕਾਰਡ ਦੇ ਵਿੱਚੋਂ ਪਹਿਲਾ ਪੇਜ ਹੀ ਚੇਂਜ ਕਰ ਸਟਿਆ, ਉਹ ਕਿੱਦਾਂ ਹੋਇਆ? ਤਹਿਸੀਲਦਾਰ ਜਿਹੜੇ ਭੀਮ ਸੈਨ ਜੀ, ਉਹ ਕਹਿੰਦੇ ਮੈਨੂੰ ਪਤਾ ਨਹੀਂ। ਯਾਰ, ਤੁਹਾਡਾ ਉੱਥੇ ਜਿਹੜਾ ਉਹ ਲੱਗਦਾ ਅੰਗੂਠਾ, ਉਹ ਤੋਂ ਬਗੈਰ ਤਾਂ ਹੋ ਹੀ ਨਹੀਂ ਸਕਦਾ। ਇਹ ਕਿੱਦਾਂ ਹੋਇਆ? ਕੀ ਡੀਐਸਪੀ ਸਾਹਿਬ ਨੇ ਅਜੇ ਤੱਕ ਉਹਨੂੰ ਪਟਵਾਰੀ ਨੂੰ, ਉਹਨੂੰ ਆਰਸੀ ਨੂੰ, ਤਹਿਸੀਲਦਾਰ ਨੂੰ ਬੁਲਾ ਕੇ ਇੱਕ ਵਾਰ ਵੀ ਪੁੱਛਿਆ ਵੀ ਤੂੰ ਇਹ ਕੰਮ ਹੋਇਆ ਕਿੱਦਾਂ ਵਾ? ਰੋਜ਼ ਹੀ ਸਾਨੂੰ ਇੱਕੇ ਗੱਲ, ਲੋਲੀਪੌਪ ਦੇ ਕੇ ਤੋਰ ਦਿੰਦੇ। ਇਹ ਕਿਹੜੀ ਸਰਕਾਰ ਆ ਗਈ ਯਾਰ? ਇੱਦਾਂ ਦੇ ਇਹਨਾਂ ਨੇ ਪਤਾ ਨਹੀਂ ਕਿੰਨੇ ਕੁ ਘਪਲੇ ਕੀਤੇ ਹੋਣੇ। ਇੱਕ ਤਾਂ ਸਾਡੇ ਨਾਲ ਹੀ ਹੋ ਗਿਆ।
ਇਹਦਾ ਮਤਲਬ ਤਹਿਸੀਲ ਦੇ ਅੰਦਰ ਸੌ ਪਰਸੈਂਟ ਚੋਰ ਬਜ਼ਾਰੀ ਚੱਲਦੀ ਪਈ ਹੈ।
ਕੀ ਮੰਗ ਕਰਦੇ?
ਸਾਡੀ ਮੰਗ ਇਹ ਹੈ ਵੀ ਜੇ ਦੋ ਦਿਨਾਂ ਦੇ ਅੰਦਰ ਇਹਨਾਂ ਤੇ ਪਰਚਾ ਦਰਜ ਨਹੀਂ ਹੁੰਦਾ, ਇਹਨਾਂ ਬੰਦਿਆਂ ਦੇ, ਤਹਿਸੀਲਦਾਰ ਤੇ, ਤਹਿਸੀਲਦਾਰ ਦੇ ਸਾਥੀਆਂ ਤੇ ਔਰ ਸ਼ੁਭਮ ਤੇ, ਅਗਰ ਦੋ ਦਿਨਾਂ ਦੇ ਅੰਦਰ ਪਰਚਾ ਨਹੀਂ ਹੁੰਦਾ, ਆਪਾਂ ਚੰਡੀਗੜ੍ਹ ਜਾ ਕੇ ਪ੍ਰੈਸ ਕਾਨਫਰੰਸ ਦੇ ਕਰਕੇ ਸੀਐਮ ਸਾਹਿਬ ਦੇ ਧਿਆਨ ਦੇ ਵਿੱਚ ਲਿਆਵਾਂਗੇ ਵੀ ਹੁਸ਼ਿਆਰਪੁਰ ਜ਼ਿਲ੍ਹੇ ਦਾ ਹਾਲ ਕੀ ਆ। ਔਰ ਮੇਰੀ ਤੁਹਾਡੇ ਮਾਧਿਅਮ ਤੋਂ ਇੱਕ ਅਪੀਲ ਵਾ ਸ਼ਹਿਰ ਵਾਸੀਆਂ ਨੂੰ ਵੀ ਜਿਹੜੇ ਬੰਦੇ ਹੈਗੇ ਆ ਇਹ, ਜਿਨ੍ਹਾਂ ਨੇ ਜੇ ਕਲੋਨੀਆਂ ਲੋਕਾਂ ਦੀਆਂ ਕੱਟ ਕੇ ਵੇਚਦੇ, ਇਹਨਾਂ ਕੋਲ ਜਿਨ੍ਹਾਂ ਨੇ ਵੀ ਪਲਾਟ ਲਏ, ਔਰ ਸ਼ਹਿਰ ਦੇ ਜਿੰਨੇ ਵਾਸੀ ਵੀ ਆ, ਜਿਹੜੇ ਇੱਥੇ ਦੇ ਲੋਕ ਵਾ, ਉਹ ਵੀ ਆਪਣੀ ਆਪਣੀਆਂ ਰਜਿਸਟਰੀਆਂ ਇੱਕ ਵਾਰ ਜ਼ਰੂਰ ਚੈੱਕ ਕਰਾ ਲੈਣ, ਕਿਤੇ ਹੋਣਾ ਹੋਵੇ ਵੀ ਉਹਨਾਂ ਦੀਆਂ ਵੀ ਰਜਿਸਟਰੀਆਂ ਚੇਂਜ ਹੋ ਗਈਆਂ ਹੋਣ।
ਦੋਨਾਂ ਦੇ ਨਾਲ ਦੁੱਧ।
ਪਹਿਲਾਂ ਦੇਖੋ, ਜਿਹੜੀ ਰਜਿਸਟਰੀ ਸੀ ਦੋ ਜਣਿਆਂ ਦੇ ਨਾਂ ਤੇ ਸੀ, ਸ਼ੁਭਮ ਔਰ ਜਸਵੀਰ ਦੇ ਨਾਂ ਤੇ। ਜਦੋਂ ਜਸਵੀਰ ਦੀ ਡੈਥ ਹੋ ਗਈ, ਉਸ ਤੋਂ ਬਾਅਦ ਜਿਹੜੀ ਵਸੀਅਤ ਉਹ ਪਰਿਵਾਰ ਦੇ ਨਾਂ ਤੇ ਚੜ੍ਹ ਗਈ। ਇਹੀ ਮੰਗ ਸੀ ਕਿ ਹੋਰ ਤਾਂ ਕੋਈ ਮੰਗ ਨਹੀਂ ਸੀ ਵੀ ਜੋ ਬਣਦਾ ਹੱਕ, ਇਕੱਠੇ ਕੰਮ ਕਰਦੇ ਸੀ, ਵਪਾਰ ਕਰਦੇ ਸੀ। ਪਰ ਸ਼ੁਭਮ ਕਿੱਦਾਂ ਕਰਾ ਗਿਆ? ਪਰ ਜਿਹੜਾ ਸਾਨੂੰ ਅੰਦਰੋਂ ਸੂਤਰਾਂ ਤੋਂ ਪਤਾ ਵੀ ਜੇ ਸ਼ੁਭਮ ਤਾਂ ਉੱਥੇ ਪਹੁੰਚੇ ਹੀ ਨਹੀਂ, ਉੱਥੇ ਗਏ ਸਾ- ਇਹ ਵਿਧਾਇਕ ਦੇ ਜਿਹੜੇ ਸੱਜੇ ਖੱਬੇ ਆ। ਉਹ ਹੁਣ ਵਿਧਾਇਕ ਸਾਹਿਬ ਨੂੰ ਪੁੱਛੋ ਤੁਸੀਂ। ਮੇਰੀ ਤੁਹਾਡੀ ਤੁਹਾਡੇ ਰਾਹੀਂ ਮਾਧਿਅਮ ਤੋਂ ਇੱਕ ਬੇਨਤੀ ਆ, ਵਿਧਾਇਕ ਸਾਹਿਬ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੇ, ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਬੈਰ। ਤੁਹਾਨੂੰ ਕੀ ਗੱਲ ਪਤਾ ਹੀ ਨਹੀਂ ਹੈਗਾ ਵੀ ਇਹ ਕੰਮ ਕੀਤਾ ਕਿਹਨੇ ਆ? ਵੀ ਝੂਠ ਬੋਲਣ 'ਚ ਇੰਨੇ ਮਾਹਿਰ ਹੋਗੇ ਵੀ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ ਤੁਸੀਂ। ਇਸ ਕਰਕੇ ਸਾਡੀ ਮੰਗ ਵਾ, ਜੇ ਦੋ ਦਿਨਾਂ 'ਚ ਪਰਚਾ ਨਹੀਂ ਹੁੰਦਾ, ਅਸੀਂ ਇੱਥੋਂ ਆਪਣੇ ਸਾਥੀਆਂ ਸਮੇਤ ਚੰਡੀਗੜ੍ਹ ਜਾਵਾਂਗੇ। ਪ੍ਰੈਸ ਕਲੱਬ ਸਾਡੀ ਉੱਥੇ ਗੱਲ ਹੋ ਗਈ ਹੈ, ਬੁੱਕ ਕਰਾ ਕੇ ਉੱਥੇ ਪ੍ਰੈਸ ਕਰਾਂਗੇ, ਤਾਂ ਕਿ ਜਿਹੜੀਆਂ ਸਾਡੀ ਪਹਿਲਾਂ ਤੁਹਾਡੇ ਮਾਧਿਅਮ ਤੋਂ ਸਾਡੀ ਜਿਹੜੀ ਗੱਲ ਉਹਨਾਂ ਤੱਕ ਪਹੁੰਚਣੀ ਚਾਹੀਦੀ, ਇੰਟੈਲੀਜੈਂਸੀ ਹੈਗੀ ਹੈ ਇੱਥੇ ਖੜੀ, ਉਹਨਾਂ ਦੇ ਮਾਧਿਅਮ ਤੋਂ ਉੱਥੇ ਗੱਲ ਪਹੁੰਚਣੀ ਚਾਹੀਦੀ। ਔਰ ਇਹ ਹਰ ਹਾਲ 'ਚ ਸੀਐਮ ਸਾਹਿਬ ਦੇ ਧਿਆਨ 'ਚ ਵੀ ਪਹੁੰਚਾਵਾਂਗੇ। ਔਰ ਜਿਸ ਦਿਨ ਸੀਐਮ ਸਾਹਿਬ ਹੁਸ਼ਿਆਰਪੁਰ ਆਉਗੇ, ਉਸ ਦਿਨ ਸਾਡੀ ਬੇਨਤੀ ਇੰਟੈਲੀਜੈਂਸੀ ਨੂੰ ਵੀ, ਸੀਆਈਡੀ ਨੂੰ ਵੀ, ਸਾਡੀ ਉਹਨਾਂ ਨਾਲ ਜਾਂ ਮੀਟਿੰਗ ਕਰਾਈ ਜਾਵੇ, ਨਹੀਂ ਤਾਂ ਅਸੀਂ ਵਿਰੋਧ ਕਰਕੇ ਉਹਨਾਂ ਨਾਲ ਉਹਨਾਂ ਨੂੰ ਰੋਕਾਂਗੇ। ਉਹ ਰੋਕ ਕੇ ਉਹਨਾਂ ਨੂੰ ਇਹਨਾਂ ਦੇ ਧਿਆਨ ਦੇ ਵਿੱਚ ਜਿਹੜੀ ਜਲ- ਜਿਹੜੀ ਹੈ ਤਹਿਸੀਲ ਦੇ ਅੰਦਰ ਅੱਜ ਘਪਲੇ ਚੱਲਦੇ ਪਏ ਆ ਔਰ ਬਹੁਤ ਵੱਡੇ ਮਾਧਿਅਮ ਤੇ ਆ। ਮੈਂ ਤੁਹਾਨੂੰ ਦੱਸਦਾ ਵੀ ਮੈਂ ਪੰਦਰਾਂ ਦਿਨ ਉੱਥੇ ਰਿਹਾ ਤਹਿਸੀਲ 'ਚ, ਉੱਥੋਂ ਸਾਨੂੰ ਪਤਾ ਲੱਗ ਰਿਹਾ ਵੀ ਕੀ ਕੀ ਹੋ ਰਿਹਾ ਵਾ। ਜੇ ਤੁਸੀਂ ਜਾ ਕੇ ਇੱਕ ਵਾਰੀ ਛਾਣਬੀਨ ਕਰੋ ਨਾ, ਤਾਂ ਕਈ ਕੁਛ ਹੀ ਨਿਕਲਿਆ ਨਾ ਵਾ। ਇਹ ਪਲਾਟ ਦੀ ਰਜਿਸਟਰੀ ਇੱਥੇ ਦੀ ਕਰਾਉਂਦੇ, ਮੁੜ ਕੇ ਬਾਅਦ ਚ ਉਹਨੂੰ ਦੱਸਦੇ ਕੋਈ ਹੋਰ ਵਾ, ਪੈਸੇ ਹੋਰ ਮਹਿੰਗੇ ਲੈ ਲੈਂਦੇ, ਪਲਾਟ ਮੁੜ ਕੇ ਸਸਤਾ ਦਿੰਦੇ ਆ। ਜੇ ਇਹਨਾਂ ਬੰਦਿਆਂ ਦੇ ਦੋ ਦਿਨਾਂ 'ਚ ਕਾਰਵਾਈ ਨਹੀਂ ਹੋਈ, ਤਾਂ ਜਿਹੜਾ ਅਸੀਂ ਅਗਲਾ ਸਟੈਪ ਜਿਹੜਾ ਚੰਡੀਗੜ੍ਹ ਸੀਐਮ ਹਾਊਸ ਪਹੁੰਚ ਕੇ ਕਰਾਂਗੇ।
ਉਹਦੇ ਤੁਹਾਡਾ ਨਾਮ ਅ, ਸ਼ਰੇਆਮ ਲੈ ਰਹੇ ਕਿ ਵਿਧਾਇਕ ਦੇ ਖਾਸ ਬੰਦਿਆਂ ਨੇ ਕਹਿ ਕੇ ਤਹਿਸੀਲਦਾਰ ਕੋਲੋਂ ਪਰਚੇ ਪੜਵਾ ਕੇ ਅ, ਜ਼ਮੀਨ ਦਾ ਹੇਰਾਫੇਰੀ ਕੀਤੀ ਗਈ।
ਮੈਂ ਉਸ ਦਿਨ
ਉਹਦੀ ਦਰਖਾਸਤ ਕਹਿੰਦੇ ਦੇ ਦਿੱਤੀ ਗਈ ਹੈ, ਪਰ ਉਹ ਕਾਰਵਾਈ ਨਹੀਂ ਹੋਣ ਦਿੰਦੇ।
ਵਿਕਾਸ ਹੰਸ ਜੀ ਨੂੰ, ਜਿੰਨੇ ਬੰਦੇ ਵੀ ਉੱਥੇ ਗਏ, ਉਹਨਾਂ ਨੇ ਇੱਕ ਗੱਲ ਬੜੀ ਕਲੀਅਰਲੀ ਕਹਿਣੀ ਚਾਹਨਾ ਸਿਰਫ ਅੱਜ ਨਹੀਂ ਕਹਿ ਰਿਹਾ, ਮੇਰੀ ਫੇਸਬੁੱਕ ਦੇ ਉੱਤੇ ਵੀ ਇਹ ਗੱਲ ਪਈ ਹੋਈ ਹੈ। ਔਰ ਜਦੋਂ ਮੈਂ ਮਨ- ਅਹ ਮੈਨੂੰ ਲੋਕਾਂ ਨੇ ਹੁਸ਼ਿਆਰਪੁਰ ਦੇ ਨੇ ਨੁਮਾਇੰਦਗੀ ਦਿੱਤੀ ਸੀ ਔਰ ਮਨ- ਅਹ ਉਦੋਂ ਮਿਨਿਸਟਰ ਵੀ ਰਿਹਾ, ਮੈਂ ਇੱਕ ਫੇਸਬੁੱਕ ਤੇ ਗੱਲ ਪਾਈ ਸੀ, ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਵੈਰ। ਮੇਰੇ ਨਾਲ ਮੇਰੇ ਇਸ ਵੇਲੇ ਵੀ ਆਲੇ ਦੁਆਲੇ ਤਕਰੀਬਨ ਅੱਜ ਜੇ ਮਿਲਣ ਵਾਲੇ ਲਾ ਲਓ ਤਾਂ ਸੌ ਬੰਦਾ ਹੋਣਾ। ਸੋ ਕਿਆ ਮੇਰੇ ਨਾਲ ਰਹਿਣ ਦੇ ਨਾਲ ਜਿਹੜਾ ਕੋਈ ਵੀ ਬੰਦਾ ਹੈ, ਉਹਦੇ 'ਚ ਮੈਂ ਉਹਦੇ ਖਿਲਾਫ ਖੁਦ ਕਾਰਵਾਈ ਕਰਾਉਣ ਦੇ ਵਿੱਚ ਅਹ, ਹਮੇਸ਼ਾ ਆਪਣੇ ਨਾਲ ਨਹੀਂ ਰੱਖਦਾ। ਪਹਿਲੀ ਗੱਲ ਤਾਂ ਇਹ ਹੈ, ਅਗਰ ਇਦਾਂ ਦੀ ਕੋਈ ਕਾਰਵਾਈ ਹੈ ਤਾਂ ਡੈਫੀਨੇਟਲੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ, ਉਸ ਅਫਸਰ ਦੇ ਖਿਲਾਫ ਵੀ ਕੀਤੀ ਜਾਏਗੀ ਜਿਹਨੇ ਇਹਦੇ ਉਹਦੀ ਕੋਈ ਭੂਮਿਕਾ ਹੈ। ਮੈਂ ਬੜੇ ਸ਼ਰੇਆਮ ਗੱਲ ਕਰਦਾ, ਕਦੀ ਮੈਂ ਲੁੱਕ ਕੇ ਕੋਈ ਗੱਲ ਨਹੀਂ ਕਰਦਾ। ਇਹ ਮੇਰੀ ਸ਼ੁਰੂ ਤੋਂ ਪ੍ਰਮਾਤਮਾ ਦੀ ਮੇਰੇ ਤੇ ਬੜੀ ਕਿਰਪਾ ਰਹੀ ਹੈ, ਉਹਨੇ ਗਿਆਨ, ਵਿਵੇਕ, ਬੁੱਧੀ ਔਰ ਵਿਚਾਰ ਦਿੱਤਾ ਮੈਨੂੰ।
ਉਹ ਕਹਿ ਰਹੇ ਕਿ ਤੁਹਾਡੇ ਟੈਲੀਫੋਨ ਤੇ ਬਾਅਦ ਹੀ ਹੋਇਆ, ਉਹ ਫਸਟ ਪਰਸਨ।
ਅਗਰ ਕੋਈ ਬੰਦਾ ਇਹ ਪ੍ਰੂਫ ਕਰ ਦੇਵੇ ਵੀ ਉਹਦੇ 'ਚ ਮੇਰਾ ਟੈਲੀਫੋਨ ਗਿਆ, ਮੇਰਾ ਤਾਂ ਟੈਲੀਫੋਨ ਅੱਜ ਤੱਕ ਗਿਆ ਹੀ ਨਹੀਂ, ਮੇਰਾ ਸਿਰਫ ਇੱਕ ਟੈਲੀਫੋਨ ਆ। ਤੁਸੀਂ ਹਰਜਾਪ ਜੀ ਮੇਰੇ ਕੋਲ ਆਣਾ, ਮੇਰੇ ਕੋਲ ਆਣਾ, ਤੁਸੀਂ ਕਹਿਣਾ ਜੀ ਮੇਰਾ ਤਹਿਸੀਲ 'ਚ ਕੰਮ ਹੈ, ਠੀਕ ਹੈ ਨਾ ਜੀ? ਮੈਂ ਇਹ ਕਹਿ ਸਕਦਾ ਵੀ ਹਰਜਾਪ ਜੀ ਦਾ ਕੰਮ ਜਿਹੜਾ ਹੈ ਉਹ ਪ੍ਰਾਇੋਰਟੀ ਤੇ ਕਰਤਾ ਜਾਵੇ, ਲੇਕਿਨ ਉਸ ਤੋਂ ਬਾਅਦ ਉਸ ਆਫੀਸਰ ਦੀ ਭੂਮਿਕਾ, ਉਹਨੂੰ ਇਹ ਨਹੀਂ ਕਿਹਾ ਜਾਂਦਾ, ਉਹਨੂੰ ਕਹੇ ਇਹਨਾਂ ਦਾ ਜਿਹੜਾ ਜੈਨੂਅਨ ਕੰਮ ਹੈ ਉਹ ਕਰਨਾ, ਇਹ ਵੀ ਨਾਲ ਕਿਹਾ ਜਾਂਦਾ। ਤੋ ਅਗਰ ਇਹਨੂੰ ਅੱਗੋਂ ਪ੍ਰੂਫ ਕਰ ਦਊਗਾ ਤੇ ਮੈਂ ਉਹਦੀ ਜ਼ਿੰਮੇਵਾਰੀ ਵੀ ਲੈ ਲਵਾਂਗਾ। ਹੋਰ ਦੱਸੋ, ਬਿਲਕੁਲ ਗਲਤ ਗੱਲ ਕੀਤੀ ਜਾ ਰਹੀ ਹੈ। ਮੈਂ ਉਹਨਾਂ ਨੂੰ ਹਾਂ ਉਹ ਆ ਕੇ ਮੇਰੇ ਕੋਲ ਮੈਨੂੰ ਮੈਨੂੰ ਮਿਲ ਮੈਨੂੰ ਮਿਲ ਸਕਦੇ ਆ ਘਰ ਆ ਕੇ। ਮੇਰੇ ਨੌਲੇਜ ਅੱਜ ਤੱਕ ਕਿਉਂ ਲਿਆਂਦਾ ਕਿ ਅਗਰ ਪੁਰਾਣੀ ਗੱਲ ਹੈ ਤਾਂ ਮੈਂ ਉਸ ਦਿਨ, ਇੱਕ ਮਿੰਟ ਠਹਿਰ ਜਾਓ, ਮੈਂ ਤਹਿਸੀਲ 'ਚ ਕਿਉਂ ਬੈਠਾ ਜਾ ਕੇ? ਮੈਂ ਤਹਿਸੀਲ ਦੇ ਅਫਸਰਾਂ ਵਿੱਚ ਬੈਠਾ ਜਾ ਕੇ, ਮੀਡੀਆ ਨੂੰ ਉੱਥੇ ਕਾਲ ਕੀਤਾ ਮੈਂ। ਔਰ ਮੈਂ ਤੁਹਾਨੂੰ ਇਹ ਦੱਸਦਾ, ਮੈਂ as a minister, revenue minister, ਮੈਂ ਪੱਚੀ ਤੋਂ ਜ਼ਿਆਦਾ ਤਹਿਸੀਲਾਂ 'ਚ ਬੈਠਾ, ਕਿਸੇ ਦੀ ਹਿੰਮਤ ਨਹੀਂ ਹੁੰਦੀ ਸੀ ਜੀ ਵਿੱਚ ਜਾ ਕੇ ਪਬਲਿਕ ਨੂੰ ਡੀਲ ਕਰਨ ਦੀ। ਮੇਰੀ ਅੱਜ ਵੀ ਮੈਂ, ਕਿਉਂਕਿ ਮੈਨੂੰ ਪਤਾ ਹੈ ਮੈਂ ਕਿੱਦਾਂ ਕੰਮ ਕਰਦਾ, ਮੈਨੂੰ ਉੱਤੇ ਵਿਸ਼ਵਾਸ ਹੈ ਆਪਣੇ ਆਪ ਦੇ ਉੱਤੇ। ਬਹੁਤ ਬਹੁਤ ਧੰਨਵਾਦ ਹੈ।